ਸਟਾਰਟ। ਪੰਜਾਬ ਦੇ ਸਾਹਿਤਕ ਵਿਦਵਾਨਾਂ ਦੀ ਬੈਠਕ ਬੁਲਾਈ ਅਤੇ ਹੀਰਾ ਸਿੰਘ ਦਰਦ ਨੂੰ ਇਸ ਸਭਾ ਦੇ ਜਨਰਲ ਸਕੱਤਰ ਚੁਣਿਆ ਗਿਆ। ਡੰਡੀ। ਤੇਜਾ ਸਿੰਘ ਸੁਤੰਤਰ ਦੇ ਪੰਜਾਬ ਕਿਸਾਨ ਸਭਾ ਅਤੇ ਭਾਰਤੀ ਕਮਿਊਨਿਸਟ ਪਾਰਟੀ ਨਾਲ ਨੇੜੇ ਦੇ ਸੰਬੰਧ ਸਨ। ਡੰਡੀ। ਪੈਪਸੂ ਦੀ ਮੁਜ਼ਾਹਰਾ ਲਹਿਰ ਦੇ ਵੀ ਉਹ ਮੋਢੀ ਨੇਤਾਵਾਂ ਵਿੱਚੋਂ ਇੱਕ ਸਨ। ਡੰਡੀ। ਉਹਨਾਂ ਨੇ ਜ਼ਿਲ੍ਹਾ ਪਟਿਆਲਾ ਦੇ ਪਾਤੜਾਂ ਇਲਾਕੇ ਵਿੱਚ ਕਿਰਤੀ ਕਾਲਜ ਦੀ ਉੱਨੀ ਅਠਾਹਠ ਵਿੱਚ ਨੀਂਹ ਰੱਖੀ। ਡੰਡੀ। ਜਿਹੜਾ ਉਹਨਾਂ ਦੇ ਦੇਹਾਂਤ ਮਗਰੋਂ ਪੰਜਾਬ ਸਰਕਾਰ ਨੇ ਆਪਣੇ ਅਧੀਨ ਕਰ ਲਿਆ। ਡੰਡੀ। ਸੰਨ ਉੱਨੀ ਇਕਹੱਤਰ ਈਸਵੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਸੁਤੰਤਰ ਜੀ ਕਾਂਗਰਸ ਪਾਰਟੀ ਵੱਲੋਂ ਸੰਗਰੂਰ ਤੋਂ ਲੋਕ ਸਭਾ ਮੈਂਬਰ ਚੁਣੇ ਗਏ। ਡੰਡੀ। ਆਖਰ ਬਹੱਤਰ ਵਰ੍ਹੇ ਦੀ ਉਮਰ ਵਿੱਚ ਬਾਰਾਂ ਅਪ੍ਰੈਲ ਉੱਨੀ ਤਿਹੱਤਰ ਈਸਵੀ ਨੂੰ ਪਾਰਲੀਮੈਂਟ ਵਿੱਚ ਕਿਸਾਨੀ ਮੁੱਦਿਆਂ 'ਤੇ ਬਹਿਸ ਦੌਰਾਨ ਬੋਲਦਿਆਂ ਦਿਲ ਦਾ ਦੌਰਾ ਪਿਆ, ਜਿਸ ਨੇ ਸਦਾ ਲਈ ਉਸ ਨੂੰ ਸਾਡੇ ਤੋਂ ਵਿਛੋੜ ਦਿੱਤਾ। ਡੰਡੀ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਅਲੂਣਾ ਵਿਖੇ ਹਜ਼ਾਰਾਂ ਲੋਕਾਂ ਦੇ ਇਕੱਠ ਵਿੱਚ ਕੀਤਾ ਗਿਆ। ਡੰਡੀ। ਅਜੋਕੀ ਨੌਜਵਾਨ ਪੀੜ੍ਹੀ ਦਾ ਫਰਜ਼ ਬਣਦਾ ਹੈ ਕਿ ਉਹ ਇਹਨਾਂ ਮਹਾਨ ਦੇਸ਼ ਭਗਤਾਂ ਦੇ ਅਧੂਰੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਜਾਗਰਿਤ ਹੋਣ। ਪਿਛਲੇ ਕੁਝ ਮਹੀਨਿਆਂ ਤੋਂ ਸੰਗਰੂਰ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਦੇ ਘਰ ਅੱਗੇ ਬੇਰੁਜ਼ਗਾਰ ਅਧਿਆਪਕਾਂ ਨੇ ਧਰਨਾ ਲਾਇਆ ਹੋਇਆ ਹੈ। ਡੰਡੀ। ਇਸੇ ਤਰ੍ਹਾਂ ਹੀ ਕਈ ਵਾਰ ਇਹਨਾਂ ਬੇਰੁਜ਼ਗਾਰਾਂ ਨੇ ਪਟਿਆਲੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਵਧਣ ਦਾ ਯਤਨ ਕੀਤਾ ਹੈ। ਡੰਡੀ। ਅਜਿਹਾ ਕਰਦਿਆਂ ਪੁਲਿਸ ਨਾਲ ਹੁੰਦੀਆਂ ਝੜਪਾਂ ਵਿੱਚ ਉਹਨਾਂ 'ਤੇ ਲਾਠੀਚਾਰਜ ਵੀ ਕੀਤਾ ਜਾਂਦਾ ਰਿਹਾ ਹੈ। ਡੰਡੀ। ਕਈ ਵਾਰ ਉਹਨਾਂ ਨੂੰ ਸੰਬੰਧਿਤ ਆਲਾ ਅਫਸਰਾਂ ਅਤੇ ਵਜ਼ੀਰਾਂ ਨਾਲ ਮੁਲਾਕਾਤ ਲਈ ਵੀ ਸਮਾਂ ਦਿੱਤਾ ਜਾਂਦਾ ਹੈ, ਪਰ ਇਹਨਾਂ ਮੁਲਾਕਾਤਾਂ ਦਾ ਕੋਈ ਸਿੱਟਾ ਨਹੀਂ ਨਿਕਲਦਾ। ਡੰਡੀ। ਸਰਕਾਰ ਬੇਰੁਜ਼ਗਾਰ ਅਧਿਆਪਕਾਂ ਨੂੰ ਨੌਕਰੀਆਂ ਦੇਣ ਦੇ ਮੁੱਦੇ ਨੂੰ ਟਾਲਣ ਦੀ ਹੀ ਕੋਸ਼ਿਸ਼ ਕਰਦੀ ਰਹਿੰਦੀ ਹੈ। ਡੰਡੀ। ਸਿੱਖਿਆ ਤੇ ਹੋਰ ਵਿਭਾਗਾਂ ਵਿੱਚ ਬਹੁਤ ਘੱਟ ਅਸਾਮੀਆਂ ਭਰੀਆਂ ਜਾਂਦੀਆਂ ਹਨ। ਡੰਡੀ। ਭਾਵੇਂ ਕਿ ਸਿੱਖਿਆ ਵਿਭਾਗ ਵਿੱਚ ਨੌਕਰੀਆਂ ਲਈ ਉਮੀਦਵਾਰਾਂ ਨੇ ਈ ਟੀ ਟੀ ਜਾਂ ਟੈਟ ਟੈਸਟ ਵੀ ਪਾਸ ਕੀਤੇ ਹੁੰਦੇ ਹਨ। ਡੰਡੀ। ਅਜਿਹੀ ਸਥਿਤੀ ਹੋਰ ਵਿਭਾਗਾਂ ਦੀ ਵੀ ਹੈ। ਡੰਡੀ। ਸੰਬੰਧਿਤ ਟੈਸਟ ਪਾਸ ਕਰਨ ਤੋਂ ਬਾਅਦ ਵੀ ਲੰਮੇ ਸਮੇਂ ਤੱਕ ਉਹਨਾਂ ਨੂੰ ਨੌਕਰੀਆਂ ਲਈ ਇੰਤਜ਼ਾਰ ਕਰਨਾ ਪੈਂਦਾ ਹੈ ਡੰਡੀ। ਸਕੂਲਾਂ ਅਤੇ ਹੋਰ ਸੰਬੰਧਿਤ ਵਿਭਾਗਾਂ ਵਿੱਚ ਪੋਸਟਾਂ ਤਾਂ ਖਾਲੀ ਹੁੰਦੀਆਂ ਹਨ, ਪਰ ਸਰਕਾਰ ਕੋਲ ਉਹਨਾਂ ਨੂੰ ਭਰਨ ਲਈ ਸਾਧਨ ਨਹੀਂ ਹੁੰਦੇ ਡੰਡੀ। ਖਜ਼ਾਨਾ ਖਾਲੀ ਹੁੰਦਾ ਹੈ, ਜਿਸ ਕਰਕੇ ਬੇਰੁਜ਼ਗਾਰਾਂ ਦਾ ਇਹ ਇੰਤਜ਼ਾਰ ਲੰਮੇ ਤੋਂ ਲੰਮਾ ਹੁੰਦਾ ਚਲਾ ਜਾਂਦਾ ਹੈ ਡੰਡੀ। ਇਹ ਹੀ ਹਾਲ ਅੱਜ ਅਜਿਹੇ ਟੈਸਟ ਪਾਸ ਕੀਤੇ ਹਜ਼ਾਰਾਂ ਨੌਜਵਾਨਾਂ ਦਾ ਦਿਖਾਈ ਦੇ ਰਿਹਾ ਹੈ ਡੰਡੀ। ਇਸੇ ਕਰਕੇ ਉਹ ਅਕਸਰ ਧਰਨੇ ਲਾਉਂਦੇ ਹਨ ਅਤੇ ਮੁਜ਼ਾਹਰੇ ਕਰਦੇ ਹਨ ਡੰਡੀ। ਉਹਨਾਂ ਦਾ ਗੁੱਸਾ ਅਤੇ ਬੇਬਸੀ ਚਰਮ ਸੀਮਾ ਛੋਹ ਲੈਂਦਾ ਹੈ, ਜਿਸ ਦਾ ਵਿਖਾਵਾ ਸੜਕਾਂ 'ਤੇ ਹੁੰਦਾ ਹੈ ਡੰਡੀ। ਅਸੀਂ ਇਸ ਲਈ ਸਰਕਾਰਾਂ ਨੂੰ ਜ਼ਿੰਮੇਵਾਰ ਸਮਝਦੇ ਹਾਂ ਡੰਡੀ। ਉਹਨਾਂ ਸਿਆਸਤਦਾਨਾਂ ਨੂੰ ਜੋ ਕੁਰਸੀ ਪ੍ਰਾਪਤ ਕਰਨ ਲਈ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਦੇ ਹਨ ਡੰਡੀ। ਇਹਨਾਂ ਵਿੱਚ ਘਰ ਘਰ ਨੌਕਰੀ ਦੇਣ ਦਾ ਵਾਅਦਾ ਵੀ ਸ਼ਾਮਿਲ ਹੁੰਦਾ ਹੈ, ਪਰ ਸਰਕਾਰਾਂ ਦੇ ਇਹ ਵਾਅਦੇ ਪੂਰੇ ਨਹੀਂ ਹੁੰਦੇ ਜਾਂ ਨਿੱਤ ਦਿਨ ਵੱਧਦੀ ਬੇਰੁਜ਼ਗਾਰੀ ਦੀ ਗਿਣਤੀ ਨੂੰ ਉਹ ਸੰਤੁਸ਼ਟ ਕਰਨ ਦੇ ਯੋਗ ਨਹੀਂ ਹੁੰਦੇ ਡੰਡੀ। ਇਹ ਵੀ ਸੋਚਣ ਵਾਲੀ ਗੱਲ ਹੈ ਕਿ ਜੇਕਰ ਸਰਕਾਰ ਪੂਰੀਆਂ ਨੌਕਰੀਆਂ ਨਹੀਂ ਦੇ ਸਕਦੀ ਤਾਂ ਉਹ ਅਜਿਹੇ ਟੈਸਟ ਕਿਉਂ ਲੈਂਦੀ ਹੈ ਅਤੇ ਪਹਿਲਾਂ ਹੀ ਬੇਸਬਰ ਨੌਜਵਾਨਾਂ ਨੂੰ ਲਟਕਾਈ ਰੱਖ ਕੇ।